ਐਕਟਿਵਾ ਸਵਾਰ ਮਾਂ ਧੀ ਨਾਲ ਵਾਪਰਿਆ ਦਰਦਨਾਕ ਹਾਦਸਾ, ਕਾਰ ਦੀ ਟੱਕਰ ਤੋਂ ਬਾਅਦ ਮਾਂ ਦੀ ਮੌਤ। ਮੌਕੇ ਤੇ ਲੋਕਾਂ ਨੇ ਸੜਕ ਕੀਤੀ ਜਾਮ। ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ 'ਚ ਇੱਕ ਭਿਆਨਕ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ 'ਚ 42 ਸਾਲਾ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ। ਦਰਅਸਲ ਗੁਰਮੀਤ ਕੌਰ ਵਾਸੀ ਆਜਮਪੁਰਾ ਅਤੇ ਉਸ ਦੀ ਬੇਟੀ ਇੰਦਰਜੀਤ ਕੌਰ ਜੋ ਐਕਟਿਵਾ ਤੇ ਸਵਾਰ ਹੋ ਕੇ ਕਸਬਾ ਫਤਿਹਗੜ੍ਹ ਚੂੜੀਆਂ ਤੋਂ ਆਪਣੇ ਪਿੰਡ ਜਾ ਰਹੀਆਂ ਸਨ। ਰਸਤੇ 'ਚ ਤੇਜ਼ ਰਫ਼ਤਾਰ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਐਕਟਿਵਾ ਤੇ ਸਵਾਰ ਗੁਰਮੀਤ ਕੌਰ ਦੇ ਕਾਰ ਦੇ ਹੇਠਾਂ ਕੁਚਲਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਕਾਰ ਸਵਾਰ ਇਸ ਹਾਦਸੇ ਤੋਂ ਬਾਅਦ ਉੱਥੋਂ ਮੌਕੇ ਤੋਂ ਫਰਾਰ ਹੋ ਗਿਆ। ਗਨੀਮਤ ਇਹ ਰਹੀ ਕਿ ਇਸ ਹਾਦਸੇ 'ਚ ਲੜਕੀ ਸੁਰੱਖਿਅਤ ਹੈ। ਇਸ ਹਾਦਸੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਨੇ ਬਟਾਲਾ ਰੋਡ ਜਾਮ ਕਰ ਦਿੱਤੀ ਅਤੇ ਪੁਲਿਸ ਵਿਰੁੱਧ ਹੰਗਾਮਾ ਕੀਤਾ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਪਰਿਵਾਰ ਨੂੰ ਕਾਰਵਾਈ ਕਰਨ ਦਾ ਆਸ਼ਵਾਸਨ ਦੇ ਕੇ ਜਾਮ ਖੁਲਵਾਇਆ ਗਿਆ।
ਪੁਲਿਸ ਵਾਲੇ ਆਏ?
ਪੁਲਿਸ ਵਾਲੇ ਆਏ ਸੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ।
ਪੁਲਿਸ ਵਾਲੇ ਵੀ ਉਹੋ ਹੀ ਆ ਜਿਹੜੇ ਆ ਫਿਲਮ 'ਚ ਨਾ, ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਇਆ ਜੀ। ਆ ਗੱਡੀ ਵਾਲੇ ਆਏ, ਕਹਿੰਦੇ ਕੋਈ ਕਾਰਵਾਈ ਨਹੀਂ।
ਪੁਲਿਸ ਕਾਰਵਾਈ ਨਹੀਂ ਜੇ ਕੋਈ ਵੀ ਹੋਈ ਅਜੇ ਤੱਕ। ਡੇਢ ਘੰਟਾ ਹੋ ਗਿਆ ਜੇ, ਆ ਘੰਟਾ ਭਾਜੀ ਹੋ ਗਿਆ ਜੇ। ਮੇਰੇ ਪਿੰਡ ਫੋਨ ਗਿਆ ਸੀ ਵੀ ਇੱਦਾਂ ਤੇਰੇ ਗੁਆਂਢੀ ਜਿਹੜੇ ਨੇ ਇਹ ਐਕਸੀਡੈਂਟ ਹੋ ਗਏ ਤੇ ਇੱਦਾਂ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹੇ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੇ। ਮਹਾਜਨ ਹਸਪੀਟਲ ਦੇ ਵਿੱਚ ਡਏ ਆ ਕੁਲਦਾਉਣ। ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ ਨੂੰ ਮੌਕੇ ਦਾ ਸਾਰਾ ਪਤਾ ਹੈਗਾ ਜੀ।
ਵਿਚਾਰੀ ਨੂੰ ਤਾਂ ਕਿਸੇ ਨੇ ਪਾਣੀ ਦਾ ਘੁੱਟ ਨਹੀਂ ਪੁੱਛਿਆ, ਵਿਚਾਰਾ ਪਾਣੀ ਘੁੱਟ ਕਿਤੇ ਪਿਆਲ ਲਈ ਆਣ ਕੇ ਤੇ।
ਤੇ ਇਹਦਾ ਤੇ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੀ ਇਹਦਾ ਭਰਾ, ਉਹ ਘਰ ਬੈਠਾ ਜੇ ਤੇ ਇਹ ਵਿਚਾਰੀ ਇਹਨੇ ਧੀ ਜਵਾਈ ਆ, ਧੀ ਤੇ ਆ ਜਵਾਈ ਨੂੰ ਪੁੱਤ ਬਣਾਇਆ ਇਹਨੂੰ, ਤੇ ਇਹਨਾਂ ਦੇ ਸਿਰ ਤੇ ਘਰ ਸੀ।
ਪਤਾ ਲੱਗਾ ਸੀ ਬਟਾਲਾ ਰੋਡ ਤੇ ਐਕਸੀਡੈਂਟ ਹੋਇਆ, ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਦੀ ਡੈਥ ਹੋ ਗਈ ਆ। ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਉਹਨਾਂ ਦੀ ਕੀਤੀ ਜਾਂਦੀ ਆ।
ਬਟਾਲਾ ਤੋਂ ਪੱਤਰਕਾਰ ਸੁਖਦੇਵ ਸਿੰਘ ਰੰਧਾਵਾ ਤੇ ਬਲਬੀਰ ਸੋਹਲ ਦੀ ਰਿਪੋਰਟ।